ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਇਸ ਵੀਡੀਓ 'ਚ ਮੈਂ ਤੁਹਾਨੂੰ ਦੱਸਾਂਗੀ ਕਿ ਬਾਜੂ ਦੀ ਕਟਿੰਗ ਕਿਵੇਂ ਕਰਾਂਗੇ ਆਪਾਂ, ਇਹਨੂੰ ਬਾਜੂ ਤੋਂ ਕਾਟ ਕਿਵੇਂ ਪਾਣੀ ਹੈ ਤੇ ਇਹ ਵਾਲੀ ਸ਼ੇਪ ਕਿਵੇਂ ਦੇਣੀ ਹੈ। ਤੇ ਚਲੋ ਜੀ, ਸ਼ੁਰੂ ਕਰਦੇ ਹਾਂ ਆਪਾਂ। ਇਹ ਆਪਾਂ ਇਹਨਾਂ ਦੀ ਬਾਜੂ ਤਿਆਰ ਹੈਗੀ ਹੈ 18 ਇੰਚ, ਆਪਾਂ ਲੰਬਾਈ 20 ਇੰਚ ਲੈ ਲਈ ਹੈ, ਯਾਨੀ ਕਿ 1.5 ਇੰਚ ਇੱਥੋਂ ਆਪਾਂ ਫੋਲਡ ਕਰਾਂਗੇ, ਅੱਧਾ ਇੰਚ ਇੱਥੋਂ ਉੱਪਰੋਂ ਵਿੱਚ ਆ ਜਾਊਗਾ। ਤੇ ਚੌੜਾਈ ਲਈ ਹੈ ਆਪਾਂ 9.5 ਇੰਚ, ਇਧਰ ਆਪਾਂ 9.5 ਇੰਚ ਲਈ ਹੈ। ਤੇ ਚਲੋ ਜੀ, ਹੁਣ ਆਪਾਂ ਇਹਨੂੰ ਕਾਟ ਪਾਉਂਦੇ ਹਾਂ। ਇੱਥੋਂ ਆਪਾਂ ਇਹ ਕਾਟ 3.5 ਇੰਚ ਦੀ ਪਾਵਾਂਗੇ। ਇਹ ਜਿਹੜੀ ਕਾਟ ਹੈਗੀ ਹੈ 3.5 ਇੰਚ ਤੇ ਇੱਥੇ ਨਿਸ਼ਾਨ ਲਾ ਲੈਣਾ, 3.5 ਇੰਚ ਤੇ ਨਿਸ਼ਾਨ ਲਾ ਲਿਆ। ਤੇ ਹੁਣ ਆਪਾਂ ਇੱਥੋਂ ਆਪਾਂ 2 ਇੰਚ ਛੱਡ ਕੇ ਇੱਥੋਂ 1.75 ਇੰਚ ਛੱਡ ਦੇਣਾ ਆਪਾਂ ਇੱਥੋਂ। ਤੇ ਉਸ ਤੋਂ ਬਾਅਦ ਇਹ ਜਿਹੜੀ ਆਪਣੀ ਕਾਟ ਹੈ, ਨਿਸ਼ਾਨ ਆਪਾਂ ਐਵੇਂ ਲਾਇਆ। ਹੁਣ ਆਪਾਂ ਇਹਨੂੰ ਕਟਿੰਗ ਕਰਾਂਗੇ। ਇੱਥੇ ਇਹਨਾਂ ਦੀ ਬਾਜੂ ਹੈਗੀ ਹੈ 4.5 ਇੰਚ, ਆਪਾਂ 4.5 ਇੰਚ ਤੇ ਨਿਸ਼ਾਨ ਲਾ ਕੇ 1.5 ਇੰਚ ਵਿੱਚ ਮਾਰਜਨ ਛੱਡ ਕੇ ਬਾਕੀ ਆਪਾਂ ਕਟਿੰਗ ਕਰ ਦਾਂਗੇ। ਇਹ ਵਿੱਚ ਇਹ ਆਪਣੀ ਬਾਂਹ ਦੀ ਕਟਿੰਗ ਹੋ ਗਈ। ਹੁਣ ਮੈਂ ਤੁਹਾਨੂੰ ਇਹ ਦੱਸਾਂਗੀ ਕਿ ਜਿਹੜਾ ਬਿਨਾਂ ਬੁਕਰਮ ਤੋਂ ਆਪਾਂ ਗਲਾ ਤਿਆਰ ਕਰਦੇ ਆ, ਉਹ ਕਿਵੇਂ ਕਰਦੇ ਆ।
ਇਹ ਆਪਾਂ ਕੱਪੜਾ ਲੈ ਲਿਆ। ਇਹ ਗਲਾ ਸੀ ਜਿਹੜਾ ਆਪਾਂ ਕੱਟਿਆ ਸੀਗਾ, ਜਿਹੜਾ ਆਪਾਂ ਗਲਾ ਕਟਿੰਗ ਕੀਤਾ ਸੀ ਨਾ, ਜਿਹੜਾ ਵਿੱਚੋਂ ਕੱਪੜਾ ਨਿਕਲਿਆ ਸੀ, ਉਹ ਇਹ ਸੀਗਾ। ਇਹਨੂੰ ਆਪਾਂ ਫੋਲਡ ਕਰਕੇ ਇਹਦੇ ਉੱਪਰ ਰੱਖ ਲਾਂਗੇ। ਰੱਖ ਲਿਆ। ਹੁਣ ਜਿਵੇਂ ਜਿਵੇਂ ਗਲਾ ਕੱਟਿਆ ਆਪਾਂ ਉਵੇਂ ਉਵੇਂ ਕਟਿੰਗ ਕਰ ਦਾਂਗੇ। ਇਹ ਕੱਟ ਹੋ ਗਿਆ। ਹੁਣ ਇਹਨੂੰ 2 ਇੰਚ, 2-2 ਇੰਚ ਤੇ ਨਿਸ਼ਾਨ ਲਾ ਲੈਣਾ ਹੈ ਇੱਦਾਂ। 2 ਤੇ ਲਾ ਲਓ, 2.5 ਤੇ ਲਾ ਲਓ, ਜਿੰਨੇ ਤੇ ਵੀ ਲਾਣਾ। ਇਹਨੂੰ ਹੁਣ ਕਟਿੰਗ ਕਰ ਦਾਂਗੇ। ਇਹ ਆਪਾਂ ਜਿਹੜਾ ਗਲਾ ਇਹ ਕੱਟਿਆ, ਆਪਾਂ ਇਹਦੇ ਨਾਲ ਗਲਾ ਬਣਾਵਾਂਗੇ। ਇਹ ਅਗਲੇ ਫਰੰਟ ਗਲੇ ਵਾਸਤੇ ਤੇ ਬੈਕ ਗਲੇ ਵਾਸਤੇ ਆਪਾਂ ਰੇਬ ਕੱਪੜਾ ਕੱਟਾਂਗੇ। ਇਸ ਤਰ੍ਹਾਂ ਬੈਕ ਗਲੇ ਵਾਸਤੇ ਕੱਪੜਾ ਆਪਾਂ ਕਿਤੋਂ ਵੀ ਲੈ ਲੈਣਾ, ਪਰ ਕੱਟਣਾ ਇਹਨੂੰ ਟੇਢਾ ਹੀ ਹੈ। ਜਿਵੇਂ ਕੋਈ ਵੀ ਆਪਾਂ ਇੱਦਾਂ ਚੌਰਸ ਕੱਪੜਾ ਲੈ ਲਿਆ, ਇਹਨੂੰ ਇਸ ਤਰ੍ਹਾਂ ਸਿੱਧਾ ਨਹੀਂ ਲਾਉਣਾ, ਟੇਢਾ ਹੀ ਲਾਵਾਂਗੇ। ਚਾਹੇ ਆਪਾਂ ਇੱਧਰੋਂ ਟੇਢਾ ਲਾ ਸਕਦੇ ਹਾਂ, ਚਾਹੇ ਇੱਧਰੋਂ ਟੇਢਾ ਲਾ ਲਈਏ। ਯਾਨੀ ਕਿ ਇਹ ਜਿਹੜੀ ਇਹ ਆਪਾਂ ਕੱਪੜਾ ਕੱਟਿਆ, ਇਹ ਰੇਬ ਹੋਣਾ ਚਾਹੀਦਾ। ਵੈਸੇ ਤੁਸੀਂ ਨਿਸ਼ਾਨ ਲਾ ਕੇ ਕੱਟ ਲਿਓ ਅਗਰ ਤੁਹਾਨੂੰ ਕੋਈ ਦਿੱਕਤ ਆਵੇ, ਮੈਂ ਤਾਂ ਵੈਸੇ ਸਿੱਧਾ ਹੀ ਕੱਟਿਆ। ਇਹਨੂੰ ਆਪਾਂ ਲਿਆ 1.5 ਇੰਚ। ਇਹ ਆਪਣੇ ਬੈਕ ਗਲੇ ਵਾਸਤੇ ਹੈ, ਇਹ ਆਪਣੇ ਫਰੰਟ ਗਲੇ ਵਾਸਤੇ ਹੈ। ਅਗਲੀ ਵੀਡੀਓ 'ਚ ਆਪਾਂ ਤੁਹਾਨੂੰ ਲਾ ਕੇ ਵੀ ਦੱਸਾਂਗੇ ਕਿ ਗਲਾ ਇਹਦੇ ਨਾਲ ਕਿਵੇਂ ਅਗਲਾ ਤੇ ਪਿਛਲਾ ਗਲਾ ਕਿਵੇਂ ਤਿਆਰ ਕਰਾਂਗੇ। ਇਹ ਆਪਾਂ ਜਿਹੜਾ ਮੋਢਾ ਕੱਟਿਆ ਸੀਗਾ ਨਾ, ਉਹਦੇ ਵਿੱਚੋਂ ਜਿਹੜਾ ਕੱਪੜਾ ਨਿਕਲਿਆ ਸੀ ਉਹ ਹੈ। ਇਹਦੇ ਚੋਂ ਆਪਾਂ ਪਲੇਟਾਂ ਵਾਸਤੇ ਕੱਪੜਾ ਕੱਟਾਂਗੇ।
ਪਲੇਟਾਂ ਦੇ ਥੱਲੇ ਕੱਪੜਾ ਲਾਵਾਂਗੇ ਆਪਾਂ। ਇਹ ਕੱਪੜਾ ਆਪਾਂ ਪਲੇਟਾਂ ਦੇ ਥੱਲੇ ਲਾ ਲਿਆ। ਇਹ ਗਲੇ ਵਾਸਤੇ ਬਾਜੂ ਕਟਿੰਗ ਹੋ ਗਈ ਆ। ਚਲੋ ਜੀ, ਆਪਣੀ ਇੱਕ ਸ਼ਰਟ ਦੀ ਕਟਿੰਗ ਹੋ ਗਈ, ਆਪਾਂ ਬਾਜੂ ਵੀ ਕਟਿੰਗ ਕਰ ਲਿਆ ਤੇ ਗਲੇ ਵਾਸਤੇ ਕੱਪੜਾ ਵੀ ਕੱਟ ਕਰ ਲਿਆ। ਤੇ ਵੀਡੀਓ ਵੇਖ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਪਲੀਜ਼। ਤੇ ਵੀਡੀਓ ਸਾਰੀ ਵੇਖਿਆ ਕਰੋ, ਸਾਰੀ ਵੀਡੀਓ ਵੇਖ ਕੇ ਹੀ ਪਤਾ ਲੱਗੂਗਾ ਕਿ ਆਪਾਂ ਕਟਿੰਗ ਕਿਵੇਂ ਕਰੀ ਹੈ। ਚਲੋ ਜੀ, ਆਪਾਂ ਫੇਰ ਮਿਲਾਂਗੇ ਇੱਕ ਹੋਰ ਸੋਹਣੀ ਜਿਹੀ ਵੀਡੀਓ ਦੇ ਨਾਲ। ਧੰਨਵਾਦ ਜੀ।